ਸੋ ਬੀਤੇ ਦਿਨੀ ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ, ਖਾਸ ਕਰਕੇ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਜਾਂ ਨਸ਼ੇ ਤੇ ਰੋਕ ਲਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਬੜਾ ਵੱਡਾ ਐਕਸ਼ਨ ਜਿਹਾ ਚਲਾਇਆ ਗਿਆ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਾਇਦਾਦਾਂ ਤੇ ਬੁਲਡੋਜ਼ਰ ਜਿਹੜਾ ਉਹ ਚਲਾਇਆ ਜਾਂਦਾ, ਉਸ ਨੂੰ ਲੈ ਕੇ ਵੀ ਜਿਹੜਾ ਹੈ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ।
ਬਿਲਕੁਲ, ਜੇ ਆਪਾਂ ਕਹੀਏ ਕਿ ਬੁਲਡੋਜ਼ਰ ਐਕਸ਼ਨ ਨੂੰ ਲੈ ਕੇ ਜਿਹੜਾ ਹੈ ਹਾਈ ਕੋਰਟ ਨੇ ਬਕਾਇਦਾ ਪੰਜਾਬ ਸਰਕਾਰ ਨੂੰ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਹੈਗਾ ਹੈ। ਤੁਹਾਨੂੰ ਯਾਦ ਹੋਵੇਗਾ ਕਿ 2023 ਦੇ ਵਿੱਚ ਹਰਿਆਣੇ ਦੀ ਜਿਹੜੀ ਸਰਕਾਰ ਹੈਗੀ ਆ ਨਾ, ਉਹਨਾਂ ਨੇ ਵੀ ਇਸ ਤਰ੍ਹਾਂ UP ਦੀ ਤਰਜ਼ ਦੇ ਉੱਤੇ ਜਿਹੜਾ ਹੈ ਬੁਲਡੋਜ਼ਰ ਵਾਲਾ ਸਿਸਟਮ ਜਿਹੜਾ ਲਾਗੂ ਕਿਤੇ ਨਾ ਕਿਤੇ ਕਰਨ ਲੱਗੇ ਸੀਗੇ ਕਿ ਮੁਸਲਮਾਨਾਂ ਦੇ ਘਰਾਂ ਦੇ ਉੱਤੇ, ਜਾਂ ਉਦੋਂ ਜਦੋਂ ਤੁਹਾਨੂੰ ਯਾਦ ਹੋਣਾ ਕਿ ਕਲੈਸ਼ ਜਿਹਾ ਹੋਇਆ ਸੀ ਤੇ ਉਦੋਂ ਹਾਈ ਕੋਰਟ ਨੇ ਕਿਹਾ ਸੀ ਕਿ ਇਹ ਐਥਨਿਕ ਕਲੈਂਜ਼ਿੰਗ ਹੈ, ਕਿ ਨਸਲੀ ਤੌਰ ਤੇ ਤੁਸੀਂ ਇੱਕ ਕਮਿਊਨਿਟੀ ਦੇ ਨਾਲ ਜਾਂ ਕੁਝ ਲੋਕਾਂ ਦੇ ਨਾਲ, ਕੁਝ ਗਰੁੱਪ ਦੇ ਨਾਲ ਤੁਸੀਂ ਵਿਤਕਰਾ ਕਰਕੇ ਉਹਨਾਂ ਦੇ ਘਰ ਨਹੀਂ ਢਾਹ ਸਕਦੇ ਹੈਗੇ।
ਹੋਇਆ ਸੀਗਾ। ਤੁਸੀਂ ਖਤਮ ਕਰ ਸਕਦੇ।
ਤੇ ਫਿਰ ਸੁਪਰੀਮ ਕੋਰਟ ਦੇ ਵਿੱਚ ਬਕਾਇਦਾ ਇਸ ਨੂੰ ਲੈ ਕੇ ਜਿਹੜਾ ਕੇਸ ਹੈ, ਖਾਸ ਕਰਕੇ UP ਦੇ ਮਸਲੇ ਲੈ ਕੇ, ਕਿ ਉੱਥੇ ਜਿਹੜੇ ਜਿਸ ਤਰੀਕੇ ਦੇ ਨਾਲ ਕੱਲੀ ਹੀ ਇੱਕ ਆਪਾਂ ਜਾਂ ਕਹਿ ਲਈਏ ਕਿ ਸਿੱਧੇ ਤੌਰ ਤੇ ਮੁਸਲਮਾਨਾਂ ਦੇ ਹੀ ਜਿਹੜੇ ਘਰ ਜਿਹੜੇ ਨੇ ਉਹ ਢਾਏ ਜਾਂਦੇ ਨੇ, ਤੇ ਸੁਪਰੀਮ ਕੋਰਟ ਨੇ ਬਕਾਇਦਾ ਇਹ ਹਦਾਇਤਾਂ ਜਾਰੀ ਕੀਤੀਆਂ ਸੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਹੈਗੇ ਕਿ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ।
ਚਾਹੀਦੇ।
ਤੇ ਦੂਜੇ ਬੰਨੇ ਤੁਸੀਂ ਹੁਣ ਗਰਾਊਂਡ ਤੇ ਦੇਖੋ ਨਾ ਕਿ ਜੇ ਮੰਨ ਲਓ ਕਿ ਕੋਈ ਨਸ਼ਾ ਤਸਕਰ ਹੈਗਾ ਏ, ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਦਾ ਪੂਰਾ ਪਰਿਵਾਰ ਹੀ ਨਸ਼ਾ ਤਸਕਰ ਹੈ।
ਨਸ਼ਾ ਤਸਕਰ ਹੈ,
ਤੁਸੀਂ ਉਹਦੀ ਸਜ਼ਾ ਜਿਹੜੀ ਉਹਦੇ ਪਰਿਵਾਰ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ?
ਦੇ ਸਕਦੇ।
ਹਿਊਮਨ ਗਰਾਊਂਡਸ ਦੇ ਉੱਤੇ ਵੀ ਇਹ ਜਿਹੜਾ ਇੱਕ ਵੱਡਾ ਸਵਾਲ ਆਉਂਦਾ ਹੈਗਾ ਹੈ। ਇਸੇ ਚੀਜ਼ ਨੂੰ ਲੈ ਕੇ ਹਾਈ ਕੋਰਟ ਨੇ ਵੀ ਜਿਹੜਾ ਹੈ ਨੋਟਿਸ ਲਿਆ ਹੈਗਾ ਹੈ ਔਰ ਬਕਾਇਦਾ ਪੁੱਛ ਪੜਤਾਲ ਜਿਹੜੀ ਇਹਨਾਂ ਦੀ ਕੀਤੀ ਹੈ। ਹੁਣ ਦੇਖਦੇ ਹਾਂ ਕਿ ਕੀ ਉੱਥੇ ਇਹ ਜਵਾਬ ਜਿਹੜਾ ਦਾਇਰ ਕਰਦੇ ਹੈਗੇ ਨੇ।
ਬਿਲਕੁਲ ਜੀ, ਬਿਲਕੁਲ। ਸੋ ਬੀਤੀ ਰਾਤ ਜਿਹੜਾ ਹੈ ਅਰਵਿੰਦ ਕੇਜਰੀਵਾਲ ਹੋਰੀ ਹੁਸ਼ਿਆਰਪੁਰ ਪੁੱਜਦੇ ਨੇ। ਹਾਲਾਂਕਿ ਚੌਹਾਨ ਡੈਮ ਜਿੱਥੇ ਉਹ ਪੁੱਜੇ ਨੇ, ਕਾਫੀ ਚਰਚਾ ਦੇ ਵਿੱਚ ਉਹਨਾਂ ਦੀ ਇਹ ਪੰਜਾਬ ਫੇਰੀ, ਕਿੱਦਾਂ ਦੇਖਦੇ ਹੋ ਇਸ ਫੇਰੀ ਨੂੰ?
ਹੂੰ ਹੂੰ ਬਿਲਕੁਲ, ਆਮ ਆਦਮੀ ਪਾਰਟੀ ਦੇ ਖਾਸ ਕਰਕੇ ਜਿਹੜਾ ਨਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਆਈ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਸੰਘਰਸ਼ ਚੋਂ ਆਈ ਹੋਈ ਪਾਰਟੀ ਹੈਗੇ ਆ, ਕਿ ਅਸੀਂ ਜਿਹੜਾ ਹੈਗਾ ਇਹ ਵੀਆਈਪੀ ਕਲਚਰ ਤੇ ਬਿਲਕੁਲ ਜਿਹੜਾ ਹੈ ਅਸੀਂ ਖਿਲਾਫ ਹੈਗੇ ਆ।
ਉਲਟਾ
ਔਰ ਹੁਸ਼ਿਆਰਪੁਰ ਜਿਹੜਾ ਹੈਗਾ ਇਹ ਮੈਡੀਟੇਸ਼ਨ ਕੋਰਸ ਦੇ ਲਈ ਕਹਿਣ ਨੂੰ ਆਏ ਹੈਗੇ ਨੇ, ਪਰਿਵਾਰ ਵੀ ਉਹਨਾਂ ਦਾ ਨਾਲ ਆਇਆ ਔਰ ਅੱਗੇ ਵੀ ਜਿਹੜਾ ਹੈਗਾ ਇਹ ਆ ਚੁੱਕੇ ਨੇ। ਪਰ ਜਿਸ ਤਰੀਕੇ ਦੇ ਨਾਲ ਕਾਫਲੇ ਦੇ ਰੂਪ ਦੇ ਵਿੱਚ ਆਏ, ਜਿਸ ਤਰੀਕੇ ਦੇ ਨਾਲ ਪੁਲਿਸ ਦੀਆਂ ਗੱਡੀਆਂ, ਨਾਕੇ, ਜੋ ਵੱਡੇ ਵੱਡੇ ਸਾਇਰਨ ਹੂਟਰ ਜੋ ਕੁਝ ਚੱਲਦਾ ਰਿਹਾ, ਉਹ ਕਿਤੇ ਨਾ ਕਿਤੇ ਸਵਾਲਾਂ ਦੇ ਵਿੱਚ ਨੇ।
ਪਹੁੰਚੇ ਦੀਆਂ ਸਿਕਿਉਰਿਟੀ
ਔਰ ਖਾਸ ਕਰਕੇ ਵਿਰੋਧੀ ਧਿਰਾਂ ਨੇ ਇੱਥੇ ਕਾਫੀ ਜ਼ਿਆਦਾ ਸਵਾਲ ਖੜੇ ਕੀਤੇ ਨੇ ਕਿ ਕਿਸ ਹੈਸੀਅਤ ਦੇ ਵਿੱਚ ਜਿਹੜਾ ਹੈ ਇਹਨਾਂ ਨੂੰ ਇਸ ਤਰੀਕੇ ਦਾ ਜਿਹੜਾ ਹੈ ਪ੍ਰੋਟੋਕਾਲ ਦਿੱਤਾ ਜਾ ਰਿਹਾ ਹੈ, ਜਾਂ ਇੱਕ ਬੰਨੇ ਤੇ ਕਹਿਣਾ ਕਿ ਅਸੀਂ ਆਮ ਆਦਮੀ ਹੈਗੇ ਆ ਵੀ ਸਾਨੂੰ ਇੰਨੀ ਸੁਰੱਖਿਆ ਦੀ ਲੋੜ ਨਹੀਂ, ਦੂਜੇ ਬੰਨੇ ਜਿਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ ਕਿ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ ਔਰ ਇਸੇ ਹੀ ਵੀਆਈਪੀ ਕਲਚਰ ਜਾਂ ਇਸੇ ਹੀ ਸ਼ੀਸ਼ ਮਹਿਲ ਕਰਕੇ ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਗਈ ਹੈਗੀ ਹੈ। ਤੇ ਜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨੂੰ ਇਦਾਂ ਹੀ ਕਰਨਾ ਹੈਗਾ ਹੈ ਤੇ ਫਿਰ ਪੰਜਾਬ ਦੇ ਲੋਕ ਵੀ ਤੇ ਆਉਣ ਵਾਲੇ ਦਿਨਾਂ 'ਚ ਕੁਝ ਕਰ ਸਕਦੇ। ਮਤਲਬ ਪਾਰਟੀ ਨੂੰ ਥੋੜਾ ਜਿਹਾ ਆਪਣੇ ਅੰਦਰ ਸੈਲਫ ਐਨਾਲਿਸਿਸ ਕਰਨ ਦੀ ਲੋੜ ਹੈਗੀ ਆ ਕਿ ਗਲਤੀਆਂ ਕਿੱਥੇ ਹੋ ਰਹੀਆਂ ਨੇ ਔਰ ਕਿੱਥੇ ਸਾਨੂੰ ਸੁਧਾਰ ਜਿਹੜਾ ਹੈ ਲਿਆਉਣ ਦੀ ਜਿਹੜੀ ਲੋੜ ਹੈਗੀ ਆ।
ਕਰਨ ਦੀ ਲੋੜ ਆ।